ਜੈ ਪੀਰਾਂ ਦੀ ਜੀ। ਰੱਬ ਨੂੰ ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ। ਮੈਂ ਤੁਹਾਡਾ ਆਪਣਾ ਦਾਸ, ਸੰਗਤ ਦੇ ਚਰਨਾਂ ਦਾ ਦਾਸ ਬਾਬਾ ਰਾਜ਼ ਗਿੱਲ, ਪਿੰਡ ਦੋਦਾ, ਬੇਨਤੀ ਕਰਦਾ ਕਿ ਆਉਣ ਵਾਲੀ ਸੋਲਾਂ ਮਈ ਦਿਨ ਵੀਰਵਾਰ ਨੂੰ ਆਪਣੇ ਪਿੰਡ ਦੋਦਾ ਵਿਖੇ ਪੀਰਾਂ ਦਾ ਵਿਸ਼ਾਲ ਭੰਡਾਰਾ ਹੋ ਰਿਹਾ ਜੀ। ਬਾਬਾ ਜੀ ਦਾ ਦੀਵਾਨ ਲੱਗ ਰਿਹਾ ਜੀ। ਸਾਰੀ ਸੰਗਤ ਨੂੰ ਔਰ ਜਿੰਨੇ ਵੀ ਗੱਦੀ ਨਸ਼ੀਨ ਬਾਬਾ ਜੀ ਨੇ, ਮਸਤ ਵਲੀ ਫਕੀਰ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰਿਆਂ ਨੇ ਪਿੰਡ ਦੋਦੇ ਸੋਲਾਂ ਮਈ ਨੂੰ ਅ, ਬਾਬਾ ਜੀ ਦੇ ਦਰਬਾਰ ਦੇ ਉੱਤੇ ਪਹੁੰਚ ਕੇ ਹਾਜ਼ਰੀ ਲਗਾਉਣੀ ਹੈ ਜੀ। ਸੋ ਅ, ਕਈ ਸਾਰੀ ਸੰਗਤ ਨੂੰ ਪਤਾ ਹੈ ਵੀ ਸੰਗਤ ਨਾਲ ਕਾਫੀ ਮੋਹ ਪ੍ਰੇਮ ਹੈ ਔਰ ਬਹੁਤ ਸੰਗਤ ਗੱਦੀ ਨਾਲ ਜੁੜੀ ਹੈ। ਕਈ ਸੰਗਤ ਦੇ ਮੇਰੇ ਕੋਲ ਨੰਬਰ ਨਹੀਂ ਹੈ ਔਰ ਉਹ ਸਾਰੀ ਸੰਗਤ ਇਸ ਕਲਿੱਪ ਨੂੰ, ਇਸ ਵੀਡੀਓ ਨੂੰ ਅ, ਇੱਕ ਸੰਦੇਸ਼ਾ ਸਮਝ ਕੇ ਕਬੂਲ ਕਰਨਾ ਹੈ ਔਰ ਸਾਰੀ ਸੰਗਤ ਨੇ ਪਹੁੰਚਣਾ ਹੈ ਔਰ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ।